ਅਰਬੀ ਸੰਗੀਤ ਤੁਸੀਂ ਸੁਣੋ, ਬਸ ਦੋ ਤਿੰਨ ਧੁਨਾਂ ਦੇ ਆਲੇ ਦੁਆਲੇ ਹੀ ਨੱਚਦਾ ਟੱਪਦਾ, ਹੋਰ ਕੁਝ ਨਹੀਂ। ਔਰ ਯੂਰਪ ਦਾ ਸੰਗੀਤ, ਖਿਮਾ ਕਰਨੀ, ਮੈਨੂੰ ਤੇ ਇੱਕ ਰੋਲਾ ਹੀ ਪ੍ਰਤੀਤ ਹੁੰਦਾ ਸੰਗੀਤ, ਸ਼ਾਇਦ ਤੁਹਾਨੂੰ ਪ੍ਰਤੀਤ ਹੁੰਦਾ ਹੋਵੇ ਤੇ ਹੁੰਦਾ ਹੋਵੇ, ਰੋਲਾ ਹੀ ਹੈ ਔਰ ਕੁਝ ਨਹੀਂ। ਇਹਨੂੰ ਸੰਗੀਤ ਕਹਿਣਾ ਸੰਗੀਤ ਦੀ ਤੋਹੀਨ ਕਰਨਾ, ਇਹਨੂੰ ਸੰਗੀਤ ਕਹਿਣਾ ਹੀ ਸੰਗੀਤ ਦੀ ਬੇਇੱਜ਼ਤੀ ਕਰਨੀ ਹੈ। ਸੰਗੀਤ ਉਹ ਹੁੰਦਾ ਜੋ ਰੂਹ ਨੂੰ ਛੂ ਲਵੇ ਔਰ ਟਿਕਾਅ ਦੇ ਦੇਵੇ, ਚੈਨ ਦੇ ਦੇਵੇ। ਸੰਗੀਤ ਉਹ ਨਹੀਂ ਜੋ ਛਾਲਾਂ ਮਾਰਨ ਤੇ ਮਜਬੂਰ ਕਰ ਦੇਵੇ, ਟੱਪਣ ਤੇ ਮਜਬੂਰ ਕਰ, ਪੂਤਨਾ ਬੇਤਾਲਾ ਬਣਾ ਦੇਵੇ। ਇਹ ਸੰਗੀਤ ਨਹੀਂ ਹੈ। ਸੰਗੀਤ ਤੇ ਉਹ ਹੈ ਜੋ ਟੱਪਦੇ ਹੋਏ ਮਨ ਨੂੰ ਟਿਕਾ ਦੇਵੇ, ਟੱਪਦੇ ਹੋਏ ਤਨ ਨੂੰ ਟਿਕਾ ਦੇਵੇ, ਸ਼ਾਂਤ ਕਰ ਦੇਵੇ। ਇਸ ਵਾਸਤੇ ਸਤਿਗੁਰਾਂ ਦੀ ਬਾਣੀ ਨੇ ਰਾਗ ਨੂੰ ਰਤਨ ਆਖਿਆ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਨੰਦ। ਫਿਰ ਸਾਹਿਬ ਕਹਿੰਦੇ ਨੇ, ਧਨ ਸੋ ਰਾਗ ਸੁਰੰਗੜੇ ਅਲਾਪਤ ਸਭ ਤਿਖ ਜਾਏ। ਧੰਨਤਾ ਦੇ ਯੋਗ ਨੇ ਇਹ ਰਾਗ, ਅਲਾਪ ਕਰਦਿਆਂ ਹੀ ਸ਼ਾਂਤੀ ਮਿਲਦੀ ਹੈ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਜਦ ਵੀ ਕਿਸੇ ਦੀ ਆਤਮਾ ਤੱਕ ਸੁਰਤ ਪਹੁੰਚੇ, ਟਿਕਾਉ ਨਸੀਬ ਹੋਵੇ, ਉਹਦੇ ਅੰਦਰੋਂ ਸੰਗੀਤ ਦਾ ਜਨਮ ਹੁੰਦਾ ਹੈ। ਤੁਸੀਂ ਆਖੋਗੇ, ਬਾਹਰ ਕਿਉਂ ਨਹੀਂ ਸੰਗੀਤ ਦਾ ਜਨਮ ਹੋ ਸਕਿਆ? ਸਿਰਫ ਇਸ ਵਾਸਤੇ ਕਿ ਸੁਰਤ ਨੇ ਆਤਮਾ ਦੇ ਗਹਿਰੇ ਦਰਸ਼ਨ ਨਹੀਂ ਕੀਤੇ। ਹਿੰਦੁਸਤਾਨ ਤੋਂ ਬਾਹਰ ਐਸਾ ਅਭਿਆਸ ਹੀ ਨਹੀਂ ਹੋਇਆ, ਇਸ ਤਰ੍ਹਾਂ ਦੀ ਕੋਈ ਮਨੁੱਖ ਨੂੰ ਪ੍ਰੇਰਨਾ ਹੀ ਨਹੀਂ ਮਿਲੀ। ਇਸ ਵਾਸਤੇ ਇਸ ਤਰ੍ਹਾਂ ਦੇ ਬ੍ਰਹਮ ਗਿਆਨੀ ਨਹੀਂ ਪੈਦਾ ਹੋਏ। ਸਾਇੰਟਿਸਟ ਜ਼ਰੂਰ ਪੈਦਾ ਹੋਏ, ਵਿਗਿਆਨਕ ਜ਼ਰੂਰ ਪੈਦਾ ਹੋਏ, ਲੇਕਿਨ ਧਾਰਮਿਕ ਨਹੀਂ ਪੈਦਾ ਹੋਏ, ਰੂਹਾਨੀ ਪੁਰਸ਼ ਨਾ ਪੈਦਾ ਹੋਏ। ਜੇ ਪੈਦਾ ਹੋਏ ਤੇ ਗਿਣੇ ਮਿਣੇ, ਥੋੜੇ, ਬਹੁਤ ਥੋੜੇ। ਅੱਛਾ, ਬਹੁਤ ਥੋੜੇ ਪੁਰਸ਼ ਜਿਹੜੇ ਨੇ ਉਹ ਪੈਦਾ ਹੋਏ। ਇਕਾਗਰਤਾ ਬਖਸ਼ਣੀ। ਸ਼ਾਸਤਰ ਤਿੰਨ ਤਰ੍ਹਾਂ ਦੇ ਨੇ, ਗਿਆਨ ਤਿੰਨ ਤਰ੍ਹਾਂ ਦਾ: ਧਰਮ, ਕਲਾ ਤੇ ਸਾਇੰਸ, ਵਿਗਿਆਨ। ਹੋਰ ਕੋਈ ਚੌਥਾ ਸ਼ਾਸਤਰ ਨਹੀਂ ਹੈ ਦੁਨੀਆ ਦੇ ਵਿੱਚ, ਇਤਨੀ ਮੈਂ ਅਰਜ਼ ਕਰ ਦਿਆਂ। ਤਿੰਨ ਤਰ੍ਹਾਂ ਦੇ ਹੀ ਸ਼ਾਸਤਰ ਨੇ ਦੁਨੀਆ ਦੇ, ਤਿੰਨ ਤਰ੍ਹਾਂ ਦਾ ਗਿਆਨ ਹੈ, ਜਿਸ ਨੂੰ ਕਹਿੰਦੇ ਨੇ ਵਿਗਿਆਨ, ਕਲਾ, ਧਰਮ। ਰੂਹਾਨੀ ਗਿਆਨ, ਆਰਟ ਦਾ ਗਿਆਨ ਤੇ ਪ੍ਰਕਿਰਤੀ ਦਾ ਗਿਆਨ, ਜਿਹਨੂੰ ਵਿਗਿਆਨ, ਸਾਇੰਸ ਕਹਿੰਦੇ ਨੇ। ਇਹ ਤਿੰਨ ਤਰ੍ਹਾਂ ਦੇ।